ਜਿੱਥੇ ਇੱਕ ਪਾਸੇ ਪੁਲਿਸ ਮੁਲਾਜ਼ਮ ਤਨਦੇਹੀ ਅਤੇ ਕੜੀ ਮਿਹਨਤ ਦੇ ਨਾਲ ਆਪਣੀ ਡਿਊਟੀ ਕਰਦੇ ਹਨ, ਉੱਥੇ ਹੀ ਉਹਨਾਂ ਨੂੰ ਚੰਗਾ ਅਤੇ ਪੌਸ਼ਟਿਕ ਖਾਣਾ ਦੇਣ ਦੇ ਲਈ ਲੁਧਿਆਣਾ ਦੀ ਡਿਵੀਜ਼ਨ ਨੰਬਰ 3 ਦੇ ਵਿੱਚ ਅੱਜ ਇੱਕ ਮੈਸ ਦਾ ਉਦਘਾਟਨ ਕੀਤਾ ਗਿਆ, ਜਿਸ ਦਾ ਉਦਘਾਟਨ ADCP 1 JS Sandhu ਅਤੇ ACP ਆਕਰਸ਼ੀ ਜੈਨ ਦੇ ਵੱਲੋਂ ਕੀਤਾ ਗਿਆ। ਉਹਨਾਂ ਨੇ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜੋ ਪੁਲਿਸ ਮੁਲਾਜ਼ਮ ਬਾਹਰਲੇ ਸ਼ਹਿਰਾਂ ਤੋਂ ਲੁਧਿਆਣਾ ਡਿਊਟੀ ਕਰਨ ਆਉਂਦੇ ਹਨ, ਉਹਨਾਂ ਨੂੰ ਰੋਟੀ ਖਾਣ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ, ਕਿਉਂਕਿ ਕਈ ਵਾਰ ਬਾਹਰ ਦੀ ਰੋਟੀ ਦੇ ਕਾਰਨ ਉਹ ਬਿਮਾਰ ਹੋ ਜਾਂਦੇ ਹਨ ਅਤੇ ਇਸੇ ਉਪਰਾਲੇ ਦੇ ਤਹਿਤ ਥਾਣਾ ਡਿਵੀਜ਼ਨ ਨੰਬਰ 3 ਦੇ ਵਿੱਚ ਇੱਕ ਮੈਸ ਦਾ ਉਦਘਾਟਨ ਕੀਤਾ ਗਿਆ, ਜਿੱਥੇ ਕਿ ਵਧੀਆ ਤੇ ਘਰ ਵਰਗਾ ਪੌਸ਼ਟਿਕ ਖਾਣਾ ਮਿਲੇਗਾ।
ਅੱਜ ਡਿਵੀਜ਼ਨ ਨੰਬਰ 3 ਲੁਧਿਆਣਾ ਦੇ ਵਿੱਚ ਨਵੇਂ ਮੈਸ ਦੀ ਓਪਨਿੰਗ ਕੀਤੀ ਗਈ ਹੈ ਦੁਬਾਰਾ। ਇਹ ਪਹਿਲੋਂ ਚੱਲਦੇ ਰਹੇ ਨੇ ਮੈਸ, ਲੇਕਿਨ ਕਾਫੀ ਚਿਰ ਤੋਂ ਥਾਣਿਆਂ ਦੇ ਵਿੱਚ ਬੰਦ ਹੋ ਗਏ ਆ ਅਤੇ ਜਿਹੜੇ ਲੱਗੇ ਮੁਲਾਜ਼ਮ ਨੇ ਥਾਣੇ ਦੇ ਜਾਂ ਕੁਛ ਮੁਲਾਜ਼ਮ ਬਾਹਰੋਂ ਵੀ ਜਿਵੇਂ ਫੋਰਸ ਆਉਂਦੀ ਆ, ਉਹਨਾਂ ਨੂੰ ਕਾਫੀ ਪਰੇਸ਼ਾਨੀ ਆਉਂਦੀ ਸੀ ਖਾਣਾ ਦੀ। ਇਸ ਲਈ ਮੈਸ ਦਾ ਫਾਇਦਾ ਇਹ ਆ ਕਿ ਇੱਕ ਤਾਂ ਫਰੈਸ਼ ਰੋਟੀ ਮਿਲਦੀ ਆ, ਘਰ ਵਰਗਾ ਖਾਣਾ ਮਿਲਦਾ ਇੱਥੇ, ਅਤੇ ਬਾਹਰ ਦੀ ਰੋਟੀ ਨਾਲ ਸਾਡੇ ਕਈ ਮੁਲਾਜ਼ਮ ਪਤਾ ਲੱਗਾ ਕਿ ਬਿਮਾਰ ਵੀ ਹੋ ਜਾਂਦੇ ਆ। ਇਸ ਲਈ SHO ਸਾਹਿਬ ਦਾ ਬੜਾ ਵਧੀਆ ਉਪਰਾਲਾ ਅਤੇ ਮੈਂ ਤਾਂ ਇਹ ਕਹਾਂਗਾ ਕਿ ਬਾਕੀ ਵੀ ਜਿਹੜੇ ਥਾਣੇ ਨੇ ਜਿਨ੍ਹਾਂ ਦੇ ਵਿੱਚ ਮੈਸ ਚੱਲਦੀ ਆ ਤਾਂ ਵਧੀਆ, ਜੇ ਅਗਰ ਨਹੀਂ ਚੱਲਦੀ ਤਾਂ ਉਹ ਵੀ ਉਪਰਾਲਾ ਕਰਕੇ ਆਪਣੀਆਂ ਮੈਸਾਂ ਚਲਾਈਆਂ ਜਾਣ ਕਿ ਜਿਹਦੇ ਤੋਂ ਮੁਲਾਜ਼ਮਾਂ ਦੀ ਸਿਹਤ ਦਾ ਧਿਆਨ ਰੱਖਿਆ ਜਾ ਸਕੇ। Thank.
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਰੋਟਾ ਦੀ ਰਿਪੋਰਟ।